ਪੰਜਾਬ ਦੇ ਵਿੱਚ ਅੱਜ ਮੁੜ ਹੋਵੇਗਾ ਬਲੈਕ ਆਊਟ। ਮੁੜ ਤੋਂ ਪੰਜਾਬ ਦੇ ਲੋਕਾਂ ਦੇ ਲਈ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਪੰਜਾਬ ਦੇ ਵਿੱਚ ਅੱਜ ਬਲੈਕ ਆਊਟ ਹੋਣ ਜਾ ਰਿਹਾ। ਸ਼ਾਮ ਦੇ ਸਮੇਂ ਇਹ ਬਲੈਕ ਆਊਟ ਹੋਵੇਗਾ, ਸਰਹੱਦੀ ਇਲਾਕਿਆਂ ਦੇ ਵਿੱਚ ਬਲੈਕ ਆਊਟ ਹੋਵੇਗਾ, ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਬਲੈਕ ਆਊਟ ਹੋਵੇਗਾ, ਪੰਜਾਬ ਤੋਂ ਇਲਾਵਾ ਹੋਰ ਸੂਬਿਆਂ ਦੇ ਵਿੱਚ ਵੀ ਅੱਜ ਬਲੈਕ ਆਊਟ ਹੋਵੇਗਾ। ਹਾਲਾਂਕਿ ਸ਼ਾਂਤੀ ਹੋ ਚੁੱਕੀ ਹੈ, ਪਰ ਸ਼ਾਂਤੀ ਹੋਣ ਦੇ ਬਾਵਜੂਦ ਜੰਗ ਦੀ ਤਿਆਰੀ ਕੀਤੀ ਜਾ ਰਹੀ ਆ, ਕਿਉਂਕਿ ਗਵਾਂਢੀ ਦੇ ਉੱਤੇ ਭਰੋਸਾ ਨਹੀਂ ਕੀਤਾ ਜਾ ਸਕਦਾ। ਗਵਾਂਢੀ ਕੌਣ ਹੈ? ਪਾਕਿਸਤਾਨ। ਅਸੀਂ ਗੱਲ ਕਰ ਰਹੇ ਹਾਂ ਗਵਾਂਢੀ ਮੁਲਕ ਪਾਕਿਸਤਾਨ ਦੀ, ਜਿਸ ਦੇ ਵੱਲੋਂ ਸੀਜ਼ ਫਾਇਰ ਕਰਨ ਤੋਂ ਬਾਅਦ ਵੀ ਉਸ ਦੀ ਉਲੰਘਣਾ ਕੀਤੀ ਗਈ ਸੀ। ਪਹਿਲੀ ਵਾਰ ਨਹੀਂ ਸੀ ਹੋਇਆ, ਇਸ ਤੋਂ ਪਹਿਲਾਂ ਵੀ ਹੋਇਆ ਸੀ। ਸੀਜ਼ ਫਾਇਰ ਦੀ ਉਲੰਘਣਾ ਕੀਤੀ ਜਾਂਦੀ ਆ, ਨਾਪਾਕ ਹਰਕਤਾਂ ਕੀਤੀਆਂ ਜਾਂਦੀਆਂ ਨੇ, ਜਿਸ ਦੇ ਚੱਲਦਿਆਂ ਹੁਣ ਬੇਸ਼ੱਕ ਸ਼ਾਂਤੀ ਹੋ ਚੁੱਕੀ ਹੈ, ਪਰ ਸ਼ਾਂਤੀ ਦੇ ਵਿਚਾਲੇ ਜੰਗ ਦੀ ਤਿਆਰੀ ਕੀਤੀ ਜਾ ਰਹੀ ਹੈ। ਮੌਕ ਡਰਿਲ ਹੋਵੇਗਾ ਛੇ ਵਜੇ ਤੋਂ ਲੈ ਕੇ ਸੱਤ ਵਜੇ ਤੱਕ, ਅੱਠ ਵਜੇ ਤੋਂ ਬਲੈਕ ਆਊਟ ਸ਼ੁਰੂ ਹੋ ਜਾਵੇਗਾ। ਕਈ ਜ਼ਿਲ੍ਹਿਆਂ ਦੇ ਵਿੱਚ ਪੰਦਰਾਂ ਮਿੰਟ ਤੋਂ ਲੈ ਕੇ ਇੱਕ ਘੰਟੇ ਤੱਕ ਬਲੈਕ ਆਊਟ ਕੀਤਾ ਜਾਣਾ ਅੱਜ। ਤਾਂ ਜੋ ਬਲੈਕ ਆਊਟ ਦਾ ਮਕਸਦ ਕੀ ਆ? ਲੋਕਾਂ ਨੂੰ ਡਰਾਉਣਾ ਨਹੀਂ, ਬਲਕਿ ਲੋਕਾਂ ਨੂੰ ਅਵੇਅਰ ਕਰਨਾ, ਲੋਕਾਂ ਨੂੰ ਜਾਗਰੂਕ ਕਰਨਾ ਕਿ ਜੇਕਰ ਅਜਿਹੀ ਸਥਿਤੀ ਦੁਬਾਰਾ ਬਣਦੀ ਆ, ਕੋਈ ਜੰਗ ਵਾਲੀ ਸਥਿਤੀ ਬਣਦੀ ਆ, ਤਾਂ ਤੁਸੀਂ ਆਪਣੀ ਤੇ ਆਪਣਿਆਂ ਦੀ ਜਾਨ ਕਿਵੇਂ ਬਚਾਉਣੀ ਆ, ਸੁਰੱਖਿਅਤ ਕਿਵੇਂ ਰਹਿਣਾ। ਲਾਈਟਾਂ ਬੰਦ ਕਰ ਦੇਣੀਆਂ, ਕੋਈ ਟਾਰਚ ਨਹੀਂ ਚੱਲਣੀ ਚਾਹੀਦੀ, ਖਿੜਕੀਆਂ ਦਰਵਾਜ਼ਿਆਂ ਦੇ ਕੋਲ ਨਹੀਂ ਖੜਨਾ, ਹਨੇਰਾ ਹੀ ਹਨੇਰਾ ਹੋਣਾ ਚਾਹੀਦਾ, ਕੋਈ ਮੋਮਬੱਤੀ ਨਹੀਂ ਜਗਾਉਣੀ, ਇਨਵਰਟਰ ਦੀ ਲਾਈਟ ਵੀ ਬੰਦ ਕਰ ਦੇਣੀ ਆ, ਕੋਈ ਮੋਬਾਈਲ ਦੀ ਟਾਰਚ ਨਹੀਂ ਜਗਾਉਣੀ। ਬਲੈਕ ਆਊਟ ਦਾ ਮਤਲਬ ਬਲੈਕ ਆਊਟ, ਪੂਰਾ ਸਾਰਾ ਕੁਝ ਬਲੈਕ, ਯਾਨੀ ਕਿ ਹਨੇਰਾ ਹਨੇਰਾ ਹੀ ਹੋਣਾ ਚਾਹੀਦਾ। ਤਾਂ ਜਿੱਥੇ ਮੌਕ ਡਰਿਲ ਛੇ ਵਜੇ ਤੋਂ ਲੈ ਕੇ ਸ਼ੁਰੂ ਹੋ ਜਾਵੇਗੀ, ਗੁਰਦਾਸਪੁਰ ਦੇ ਵਿੱਚ ਅੱਠ ਵਜੇ ਤੋਂ ਸਾਢੇ ਅੱਠ ਵਜੇ ਤੱਕ ਤੀਹ ਮਿੰਟਾਂ ਦਾ ਬਲੈਕ ਆਊਟ ਹੋਵੇਗਾ ਗੁਰਦਾਸਪੁਰ ਦੇ ਵਿੱਚ। ਤਰਨ ਤਾਰਨ ਦੀ ਗੱਲ ਕਰੀਏ, ਤਰਨ ਤਾਰਨ ਦੇ ਵਿੱਚ ਸਾਢੇ ਅੱਠ ਵਜੇ ਤੋਂ ਲੈ ਕੇ ਨੌ ਵਜੇ ਤੱਕ ਬਲੈਕ ਆਊਟ ਹੋਵੇਗਾ। ਉਸ ਤੋਂ ਇਲਾਵਾ ਅੰਮ੍ਰਿਤਸਰ ਦੀ ਗੱਲ ਕਰੀਏ, ਛੇ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਮੌਕ ਡਰਿਲ ਹੈ। ਉਸ ਤੋਂ ਇਲਾਵਾ ਅੱਠ ਵਜੇ ਤੋਂ ਲੈ ਕੇ ਸਾਢੇ ਅੱਠ ਵਜੇ ਤੱਕ ਜਿਹੜੀ ਆ ਬਲੈਕ ਆਊਟ ਆ ਜਿਹੜਾ ਹੋਣ ਜਾ ਰਿਹਾ। ਤਾਂ ਸਾਰੇ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਬਲੈਕ ਆਊਟ ਆ, ਪਟਿਆਲਾ ਦੇ ਵਿੱਚ ਵੀ ਬਲੈਕ ਆਊਟ ਕੀਤਾ ਜਾਣਾ ਆ, ਭਾਵੇਂ ਪੰਦਰਾਂ ਮਿੰਟ ਹੋਵੇ ਜਾਂ ਇੱਕ ਘੰਟਾ ਹੋਵੇ, ਪੰਦਰਾਂ ਮਿੰਟ ਤੋਂ ਲੈ ਕੇ ਇੱਕ ਘੰਟੇ ਤੱਕ ਬਲੈਕ ਆਊਟ ਆ। ਹੁਣ ਬਲੈਕ ਆਊਟ ਦੁਬਾਰੇ ਕਿਉਂ ਕੀਤਾ ਜਾ ਰਿਹਾ? ਹਰ ਕਿਸੇ ਦੇ ਮਨ ਦੇ ਵਿੱਚ ਸਵਾਲ ਆਉਂਦਾ ਕਿ ਸ਼ਾਂਤੀ ਤਾਂ ਹੋ ਚੁੱਕੀ ਆ, ਸ਼ਾਂਤੀ ਦੇ ਵਿਚਾਲੇ ਬਲੈਕ ਆਊਟ ਕਿਉਂ? ਤਾਂ ਇਹ ਸ਼ਾਂਤੀ ਦੇ ਵਿੱਚ ਜੰਗ ਦੀ ਤਿਆਰੀ ਕੀਤੀ ਜਾ ਰਹੀ ਹੈ ਦਰਅਸਲ, ਕਿਉਂਕਿ ਭਰੋਸਾ ਨਹੀਂ ਕਰ ਸਕਦੇ ਪਾਕਿਸਤਾਨ ਦੇ ਉੱਤੇ। ਜਿਸ ਤਰੀਕੇ ਦੇ ਨਾਲ ਪਾਕਿਸਤਾਨ ਨੇ ਕਈ ਵਾਰ ਸੀਜ਼ਫਾਇਰ ਦੀ ਉਲੰਘਣਾ ਕੀਤੀ ਆ, ਕਈ ਵਾਰ ਨਾਪਾਕ ਹਰਕਤਾਂ ਕੀਤੀਆਂ ਨੇ, ਤਾਂ ਜਿਸ ਦੇ ਚੱਲਦਿਆਂ ਹੁਣ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਤੇ ਨਾਲ ਹੀ ਲੋਕਾਂ ਨੂੰ ਡਰਾਉਣਾ ਨਹੀਂ ਆ, ਸਿਰਫ ਅਵੇਅਰ ਕਰਨਾ। ਬਹੁਤ ਸਾਰੇ ਲੋਕ ਬਲੈਕ ਆਊਟ ਦਾ ਨਾਮ ਸੁਣ ਕੇ ਘਬਰਾ ਜਾਂਦੇ ਨੇ। ਪਹਿਲਾਂ ਜਦੋਂ ਜੰਗ ਦਾ ਮਾਹੌਲ ਸ਼ੁਰੂ ਹੋਇਆ, ਉਦੋਂ ਲੋਕਾਂ ਨੇ ਘਰੇ ਰਾਸ਼ਨ ਇਕੱਠਾ ਕਰ ਲਿਆ, ਕਹਿੰਦੇ ਜੀ ਭਾਈ ਜੰਗ ਲੱਗਣ ਵਾਲੀ ਆ, ਛੇ ਛੇ ਮਹੀਨੇ ਦਾ ਰਾਸ਼ਨ ਲੈ ਲਓ, ਜਦੋਂ ਜੰਗ ਹੀ ਲੱਗ ਗਈ ਫਿਰ ਤੁਸੀਂ ਰਾਸ਼ਨ ਨੂੰ ਕੀ ਚੱਟੋਗੇ? ਤਾਂ ਲੋਕ ਥੋੜ੍ਹੇ ਜਿਹੇ ਪੈਨਿਕ ਹੋ ਜਾਂਦੇ ਨੇ। ਪੈਨਿਕ ਨਹੀਂ ਹੋਣਾ, ਬਲੈਕ ਆਊਟ ਜ਼ਰੂਰ ਹੋਵੇਗਾ, ਇਹ ਸਿਰਫ ਇੱਕ ਤਿਆਰੀ ਜ਼ਰੂਰ ਆ, ਤਿਆਰੀ ਕੀਤੀ ਜਾ ਰਹੀ ਆ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਉਹ ਚਿਹਰਾ ਜਿਹੜਾ ਸ਼ਾਇਦ ਪਾਕਿਸਤਾਨ ਨੇ ਪਹਿਲਾਂ ਨਹੀਂ ਦੇਖਿਆ ਜੋ ਹੁਣ ਦਿਖਾਇਆ ਜਾ ਰਿਹਾ। ਮੂੰਹ ਤੋੜਵਾਂ ਜਵਾਬ ਦਿੱਤਾ ਜਾ ਰਿਹਾ, ਸਿੱਧੀ ਲਲਕਾਰ ਮਾਰੀ ਜਾ ਰਹੀ ਆ। ਕਹਿੰਦੇ ਦੁਸ਼ਮਣ ਨੂੰ ਸਾਨੇ ਘਰ ਦੇ ਅੰਦਰ ਵੜ ਕੇ ਮਾਰਿਆ। ਜੋ ਆਰਮੀ, ਜੋ ਡਿਫੈਂਸ ਨੇ ਕੀਤਾ, ਕਾਬਲੇ ਤਾਰੀਫ ਕੀਤਾ, ਹਰ ਕੋਈ ਸ਼ਲਾਘਾ ਕਰ ਰਿਹਾ। ਜਿਸ ਤਰੀਕੇ ਦੇ ਨਾਲ ਪਾਕਿਸਤਾਨ ਦੇ ਅੱਤਵਾਦੀ ਟਿਕਾਣਿਆਂ ਨੂੰ ਨਸ਼ਟ ਕੀਤਾ, ਭਾਜੜਾਂ ਪਵਾ ਦਿੱਤੀਆਂ, ਗੋਡਣੀਆਂ ਲਵਾ ਦਿੱਤੀਆਂ, ਜੇਕਰ ਸਿੱਧੇ ਸ਼ਬਦਾਂ ਦੇ ਵਿੱਚ ਗੱਲ ਕੀਤੀ ਜਾਵੇ, ਗੋਡੇ ਟੇਕ ਗਿਆ ਪਾਕਿਸਤਾਨ। ਭਾਰਤ ਨੇ ਮੂੰਹ ਤੋੜਵਾਂ ਜਵਾਬ ਦਿੱਤਾ। ਡਰੋਨ ਬੇਸ਼ੱਕ ਭੇਜੇ, ਮਿਜ਼ਾਈਲਾਂ ਸੁੱਟੀਆਂ, ਪਰ ਮਿਜ਼ਾਈਲਾਂ ਕੋਈ ਕੰਮ ਨਹੀਂ ਆਈਆਂ, ਡਰੋਨ ਕੋਈ ਕੰਮ ਨਹੀਂ ਆਏ। ਭਾਰਤੀ ਡਿਫੈਂਸ ਨੇ ਹਵਾ ਦੇ ਵਿੱਚ ਹੀ ਨਸ਼ਟ ਕਰ ਦਿੱਤੇ। ਹਾਲਾਂਕਿ ਇੱਕ ਹਾਦਸਾ ਜ਼ਰੂਰ ਹੋਇਆ, ਉਸ ਦੇ ਲਈ ਹਰ ਕੋਈ ਦੁਆ ਅਰਦਾਸ ਜ਼ਰੂਰ ਕਰ ਰਿਹਾ, ਜੋ ਕਿ ਇੱਕ ਫਿਰੋਜ਼ਪੁਰ ਦੇ ਵਿੱਚ ਮਿਜ਼ਾਈਲ ਡਿੱਗੀ ਸੀ। ਉਸ ਦਾ ਕਾਰਨ ਵੀ ਇਹੀ ਸੀ, ਲੋਕ ਅਵੇਅਰ ਨਹੀਂ ਸੀ, ਲੋਕ ਕਹਿਣਾ ਨਹੀਂ ਮੰਨਦੇ, ਲੋਕ ਅਪੀਲਾਂ ਨਹੀਂ ਮੰਨਦੇ। ਬਲੈਕ ਆਊਟ ਕੀਤਾ ਹੁੰਦਾ, ਜਦੋਂ ਬਲੈਕ ਆਊਟ ਦੀ ਕਾਲ ਦਿੱਤੀ ਜਾਂਦੀ ਹੈ, ਉਸ ਦੇ ਸਮੇਂ ਲੋਕ ਲਾਈਟਾਂ ਜਗਾ ਲੈਂਦੇ ਨੇ, ਤਾਂ ਫਿਰ ਜਿਹੜੇ ਡਰੋਨ ਨੇ ਜਾਂ ਮਿਜ਼ਾਈਲਾਂ ਨੇ ਉੱਥੇ ਡਿੱਗ ਜਾਂਦੀ ਆ। ਮਿਜ਼ਾਈਲ ਡਿੱਗੀ ਸੀ, ਗੱਡੀ ਸੜ ਕੇ ਸੁਆਹ ਹੋ ਗਈ ਸੀ, ਕਈ ਵਿਅਕਤੀ ਜ਼ਖਮੀ ਹੋਏ ਸੀ, ਇੱਕ ਮਹਿਲਾ ਨੇ ਦਮ ਤੋੜ ਦਿੱਤਾ ਹਸਪਤਾਲ ਦੇ ਵਿੱਚ। ਤਾਂ ਜਿਸ ਤੋਂ ਬਾਅਦ ਬਹੁਤ ਜ਼ਿਆਦਾ ਡਰ ਦਾ ਮਾਹੌਲ ਬਣ ਗਿਆ। ਤਾਂ ਹੁਣ ਲੋਕ ਅਵੇਅਰ ਹੋ ਚੁੱਕੇ ਨੇ। ਅੱਜ ਬਲੈਕ ਆਊਟ ਹੋਣਾ, ਅੱਠ ਵਜੇ ਦਾ ਸਮਾਂ ਆ, ਅੱਠ ਵਜੇ ਤੋਂ ਅੱਠ ਪੰਦਰਾਂ ਤੱਕ ਵੀ ਹੋ ਸਕਦਾ। ਸਾਇਰਨ ਵੱਜੇਗਾ, ਤੁਸੀਂ ਡਰਨਾ ਨਹੀਂ ਹੈ, ਘਬਰਾਉਣਾ ਨਹੀਂ ਹੈ, ਸਾਇਰਨ ਵੱਜੇਗਾ। ਸਾਇਰਨ ਸਿਰਫ ਔਰ ਸਿਰਫ ਇੱਕ ਮੌਕ ਡਰਿਲ ਹੋਵੇਗੀ। ਮੌਕ ਡਰਿਲ ਤੋਂ ਬਾਅਦ ਸਾਇਰਨ ਵੱਜੇਗਾ, ਸਾਇਰਨ ਤੋਂ ਬਾਅਦ ਬਲੈਕ ਆਊਟ ਹੋ ਜਾਵੇਗਾ। ਅੱਠ ਵਜੇ ਤੋਂ ਲੈ ਕੇ ਸਵਾ ਅੱਠ ਵੀ ਹੋ ਸਕਦਾ, ਸਾਢੇ ਅੱਠ ਵੀ ਹੋ ਸਕਦਾ, ਨੌਂ ਵਜੇ ਤੱਕ ਵੀ, ਪੰਦਰਾਂ ਮਿੰਟ ਤੋਂ ਲੈ ਕੇ ਇੱਕ ਘੰਟੇ ਤੱਕ ਦਾ ਬਲੈਕ ਆਊਟ ਹੋਣਾ। ਤਾਂ ਜਿਸ ਤਰੀਕੇ ਦੇ ਨਾਲ ਭਾਰਤ ਦੇ ਵੱਲੋਂ, ਭਾਰਤੀ ਡਿਫੈਂਸ ਦੇ ਵੱਲੋਂ ਆਪਰੇਸ਼ਨ ਸਿੰਦੂਰ ਚਲਾਇਆ ਗਿਆ ਸੀ, ਆਪਰੇਸ਼ਨ ਸਿੰਦੂਰ ਦੇ ਤਹਿਤ ਪਾਕਿਸਤਾਨ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਗਿਆ। ਉਸ ਤੋਂ ਬਾਅਦ ਪਾਕਿਸਤਾਨ ਦੀ ਹਿੰਮਤ ਨਹੀਂ ਪੈਂਦੀ ਕਿ ਦੁਬਾਰਾ ਕੋਈ ਅਜਿਹੀ ਹਰਕਤ ਕਰਨ, ਪਰ ਦੁਸ਼ਮਣ ਨੂੰ ਕਦੇ ਵੀ ਕਮਜ਼ੋਰ ਨਹੀਂ ਸਮਝਣਾ ਚਾਹੀਦਾ। ਇਸੇ ਦੇ ਤਹਿਤ ਅੱਜ ਸਾਰਾ ਕੁਝ ਕੀਤਾ ਜਾ ਰਿਹਾ ਕਿ ਦੁਸ਼ਮਣ ਕਦੇ ਵੀ ਕੋਈ ਵੀ ਚਾਲ ਖੇਡ ਸਕਦਾ, ਤਾਂ ਪਹਿਲਾਂ ਹੀ ਤਿਆਰੀਆਂ ਜਿਹੜੀਆਂ ਕਰ ਲਈਆਂ ਜਾਣ ਤਾਂ ਜੋ ਕਿਸੇ ਦਾ ਨੁਕਸਾਨ ਨਾ ਹੋਵੇ।